ਸੀਨੀਅਰ ਸਿਟੀਜਨ ਕੌਂਸਲ Morinda ਵੱਲੋਂ ਅੱਜ ਸ਼੍ਰੀ ਕੋਤਵਾਲੀ ਸਾਹਿਬ ਵਿਖੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਪ੍ਰਧਾਨ Amarjit Singh Kang, secretary Gurdev Singh, director blood donors camp Manjeet Singh Bhatia ਹਾਜ਼ਰ ਸਨ। ਇਸ ਸਮੇਂ ਵੱਡੀ ਗਿਣਤੀ ਵਿੱਚ ਮੈਂਬਰ ਵੀ ਹਾਜ਼ਰ ਸਨ। ਇਸ ਸਮੇਂ ਜਾਣਕਾਰੀ ਦਿੰਦਿਆਂ Manjeet Singh Bhatia, director blood donors camp ਨੇ ਦੱਸਿਆ ਕਿ ਇਸ ਸਮੇਂ ਜੋ ਬਹੁਤ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਵੱਲੋਂ ਖੂਨਦਾਨ ਕੀਤਾ ਗਿਆ। ਉਹਨਾਂ ਨੇ ਆਏ ਹੋਏ ਪਤਵੰਤੇ ਸੱਜਣਾਂ ਦਾ ਧੰਨਵਾਦ ਵੀ ਕੀਤਾ। ਪੇਸ਼ ਹੈ ਇਸ ਦੇ ਸੰਬੰਧ ਵਿੱਚ ਲੋਕ ਮਸਲੇ ਚੈਨਲ ਦੀ ਖਾਸ ਰਿਪੋਰਟ।
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਸੀਨੀਅਰ ਸਿਟੀਜਨ ਕੌਂਸਲ Morinda ਵੱਲੋਂ ਰਿਟਾਇਰਡ ਇੰਸਪੈਕਟਰ ਦਵਿੰਦਰ ਸਿੰਘ, ਉਹਨਾਂ ਨੇ ਆਪਣੀ ਮਾਤਾ ਪਿਤਾ ਦੀ ਯਾਦ ਦੇ ਵਿੱਚ ਤੇ ਰਿਟਾਇਰਡ ਐਸਡੀਓ ਸਾਹਿਬ ਸਰਦਾਰ ਜਗਤਾਰ ਸਿੰਘ, ਉਹਨਾਂ ਨੇ ਆਪਣੀ ਮਾਤਾ ਜੀ ਦੇ ਯਾਦ ਦੇ ਵਿੱਚ ਅੱਜ ਇਹ ਖੂਨਦਾਨ ਕੈਂਪ ਜਿਹੜਾ ਇਹ ਚੱਲ ਰਿਹਾ ਹੈ। ਸਵੇਰ ਤੋਂ ਹੀ ਇੱਥੇ ਕਾਫੀ ਖੂਨਦਾਨ ਕਰਨ ਆਏ ਨੇ ਡੋਨਰਸ, ਖੂਨਦਾਨ ਮਹਾਂਦਾਨ। ਤੇ ਮੈਂ ਬੇਨਤੀ ਕਰ ਰਿਹਾ ਇਸ ਚੈਨਲ ਦੇ ਮਾਧਿਅਮ ਤੋਂ ਕਿ ਜੋ ਵੀ ਖੂਨਦਾਨ ਕਰਨਾ ਚਾਹੁੰਦਾ ਹੈ, ਉਹ ਆਵੇ ਤੇ ਕੋਤਵਾਲੀ ਸਾਹਿਬ ਇਹ ਖੂਨਦਾਨ ਕੈਂਪ ਚੱਲ ਰਿਹਾ ਹੈ। ਇਹ ਲਗਭਗ ਦੋ ਵਜੇ ਤੱਕ ਚੱਲੇਗਾ ਤੇ ਸੇਵਾਵਾਂ ਲਓ, ਖੂਨਦਾਨ ਮਹਾਂਦਾਨ ਤੇ ਆਪਣੇ ਜੀਵਨ ਨੂੰ ਸਫਲ ਬਣਾਓ ਜੀ। ਧੰਨਵਾਦ।
ਕਿਉਂਕਿ ਅਸੀਂ ਸੀਨੀਅਰ ਸਿਟੀਜ਼ਨ ਕੌਂਸਲ Morinda ਵੱਲੋਂ ਪਹਿਲੀ ਵਾਰੀ ਬਲੱਡ ਡੋਨੇਸ਼ਨ ਕੈਂਪ ਲਾਇਆ, ਕਿਉਂਕਿ ਕਈ ਵਾਰੀ ਅਸੀਂ ਦੇਖਿਆ ਕਿ ਜਦੋਂ ਹਸਪਤਾਲਾਂ ਦੇ ਵਿੱਚ ਜਾਈਦਾ ਹੈ ਤਾਂ ਉੱਥੇ ਖੂਨ ਦੀ ਬੜੀ ਘਾਟ ਹੁੰਦੀ ਹੈ। ਨੰਬਰ ਦੋ, ਖੂਨ ਦਾ ਕੋਈ ਹੋਰ ਬਦਲ ਨਹੀਂ ਹੈ, ਖੂਨ ਸਿਰਫ ਮਨੁੱਖ ਤੋਂ ਹੀ ਲਿਆ ਜਾ ਸਕਦਾ ਹੈ। ਇਹ ਘਾਟ ਨੂੰ ਪੂਰਾ ਕਰਨ ਲਈ ਅਸੀਂ ਜਿੰਨੇ ਵੀ ਬਜ਼ੁਰਗ ਹੈ, ਸੱਠ ਸਾਲ ਤੋਂ ਉੱਪਰ ਵਾਲੇ ਸੀਨੀਅਰ ਸਿਟੀਜ਼ਨ ਹੈ, ਅਸੀਂ ਉਪਰਾਲਾ ਕਰਿਆ, ਸੋਚਿਆ ਕਿ ਪਹਿਲਾਂ ਅਸੀਂ ਅੱਗੇ ਆਈਏ ਤਾਂ ਕਿ ਸਾਨੂੰ ਦੇਖ ਕੇ ਹੋਰ ਦੂਜੀਆਂ ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਆਉਣ। ਇਹ ਜਿਹੜੀ ਘਾਟ ਹੈ, ਇਹਨੂੰ ਪੂਰਾ ਕਰਨ ਦੇ ਵਿੱਚ ਅਸੀਂ ਮੋਰਿੰਡੇ ਵੱਲੋਂ ਹਿੱਸਾ ਪਾ ਸਕੀਏ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਕੋਤਵਾਲੀ ਸਾਹਿਬ, ਜੋ ਕਿ ਸਾਹਿਬਜ਼ਾਦਿਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੇ ਅੱਜ ਸੀਨੀਅਰ ਸਿਟੀਜ਼ਨ Morinda ਵੱਲੋਂ ਖੂਨ ਕੈਂਪ ਦਾ ਨਾਂ ਖੂਨ ਕੈਂਪ ਲਾਇਆ ਗਿਆ ਹੈ, ਜਿਸ ਵਿੱਚ ਬਹੁਤ ਹੀ ਸੌ ਕੁ ਯੂਨਿਟ ਦਾਨ ਦੀ ਸੰਭਾਵਨਾ ਹੈ। ਮੈਂ ਆਸ ਕਰਦਾ ਕਿ ਸਭ ਵੱਧ ਚੜ੍ਹ ਕੇ ਇਸ ਸਾਰਨ ਇਹ ਖੂਨ ਕਿਸੇ ਗਰੀਬ, ਕਿਸੇ ਐਕਸੀਡੈਂਟ ਵਾਲੇ ਕੰਮ ਆਏਗਾ। ਇਹ ਸਭ ਤੋਂ ਵੱਡਾ ਦਾਨ ਹੈ। ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਸੀਨੀਅਰ ਸਿਟੀਜ਼ਨ ਗਰੁੱਪ ਦਾ, ਉਹਨਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ। ਅੱਗੇ ਮੈਂ ਆਸ ਕਰਦਾ ਹਾਂ ਇਹ ਉਪਰਾਲਾ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਅੱਜ ਸੀਨੀਅਰ ਸਿਟੀਜ਼ਨ ਕੌਂਸਲ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ। ਸੀਨੀਅਰ ਸਿਟੀਜ਼ਨ ਜਿਹੜੇ ਕਿ ਸਾਰੇ ਸੱਠ ਸਾਲ ਤੋਂ ਉੱਪਰ ਆ, ਆਪ ਬਲੱਡ ਨਹੀਂ ਦੇ ਸਕਦੇ, ਪਰ ਇਹਨਾਂ ਦਾ ਉਪਰਾਲਾ ਬਹੁਤ ਸ਼ਲਾਘਾਯੋਗ ਆ। ਇਸ ਮਾਧਿਅਮ ਰਾਹੀਂ ਮੈਂ ਇਹ ਸਭ ਜਿਹੜੇ ਵੀ ਸ- ਸਮਾਜ ਸੇਵੀ ਸੰਸਥਾਵਾਂ ਨੇ ਅਪੀਲ ਕਰਦਾ ਕਿ ਆਪਣੇ ਪੂਰੇ ਦੇਸ਼ ਵਿੱਚ ਕੋਈ ਐਕਸੀਡੈਂਟ ਕੇਸ, ਕੋਈ ਥੈਲੇਸੀਮੀਆ ਦਾ ਪੇਸ਼ੈਂਟ ਖੂਨ ਦੀ ਕਮੀ ਕਰਕੇ ਮੌਤ ਦੇ ਮੂੰਹ 'ਚ ਨਾ ਜਾਵੇ। ਸਾਰੀਆਂ ਸੰਸਥਾਵਾਂ ਨੂੰ ਮੈਂ ਇਹ ਅਪੀਲ ਕਰਦਾ ਵੀ ਵੱਧ ਤੋਂ ਵੱਧ ਖੂਨਦਾਨ ਕੈਂਪ ਲਾਓ ਤਾਂ ਕਿ ਦੇਸ਼ ਦੇ ਵਿੱਚ ਖੂਨ ਦੀ ਕਮੀ ਨੂੰ ਪੂਰਾ ਕੀਤਾ ਜਾ ਜਾ ਸਕੇ। ਹਰ ਉਹ ਵਿਅਕਤੀ ਜਿਹਦੀ ਵਜਨ ਪੰਜਾਹ ਕਿਲੋ ਤੋਂ ਘੱਟ ਨਹੀਂ ਹੈ ਤੇ ਉਮਰ ਅਠਾਰਾਂ ਸਾਲ ਤੋਂ ਘੱਟ ਨਹੀਂ ਹੈ, ਉਹ ਖੂਨਦਾਨ ਦੇ ਸਕਦਾ ਹੈ। ਇਹਨਾਂ ਜਿਹੜੇ ਨੌਜਵਾਨਾਂ ਨੇ ਹਾਲੇ ਤੱਕ ਖੂਨਦਾਨ ਦੇਣਾ ਸ਼ੁਰੂ ਨਹੀਂ ਕੀਤਾ, ਉਹ ਕਿਰਪਾ ਸ਼ੁਰੂ ਕਰਨ ਤਾਂ ਕਿ ਜਿਹੜੀ ਦੇਸ਼ ਵਿੱਚ ਖੂਨ ਦੀ ਕਮੀ ਆ ਰਹੀ ਹੈ, ਉਹ ਪੂਰੀ ਕੀਤੀ ਜਾ ਸਕੇ। ਧੰਨਵਾਦ। ਇੱਕ ਮੈਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਵੀ ਜਿਹੜੇ ਤੁਸੀਂ ਕੋਈ ਖੂਨਦਾਨ ਕੈਂਪ ਲਾਉਂਦੇ ਹੋ, ਮਾਨਤਾ ਪ੍ਰਾਪਤ ਸਰਕਾਰੀ ਬੈਂਕਾਂ ਤੋਂ ਹੀ, ਬਲੱਡ ਬੈਂਕਾਂ ਤੇ ਲਵਾਓ। ਜਿਹੜੇ ਤੁਸੀਂ ਪ੍ਰਾਈਵੇਟ ਬੈਂਕਾਂ ਤੋਂ ਲਾਉਂਦੇ ਹੋ, ਉੱਥੇ ਖੂਨ ਦਾ ਵਪਾਰ ਹੁੰਦਾ ਹੈ, ਜਿਹੜਾ ਕਿ ਸਰਾਸਰ ਗਲਤ ਹੈ, ਉਹ ਇੱਥੇ ਨਹੀਂ ਹੋਣਾ ਚਾਹੀਦਾ। ਫਿਰ ਮੈਂ ਤੁਹਾਨੂੰ ਅਪੀਲ ਕਰਦਾ, ਜਿਹੜਾ ਵੀ ਤੁਸੀਂ ਕੈਂਪ ਲਾਉਣਾ, ਸਰਕਾਰੀ ਸੰਸਥਾਵਾਂ, ਸਰਕਾਰੀ ਬੈਂਕ ਨਾਲ ਮਿਲ ਕੇ ਲਾਓ।